ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। Vadiya Farm YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਨਾਨੋਕੇ, ਤਹਿਸੀਲ ਅਜਨਾਲਾ ਤੇ ਜ਼ਿਲ੍ਹਾ ਅੰਮ੍ਰਿਤਸਰ। ਨਾਨੋਕੇ ਸੁਧਾਰ ਪਿੰਡ ਹੈ ਜਿਹੜਾ ਦਿਆਲ ਪੜੰਗ ਦੇ ਲਾਗੇ ਹੀ ਆ ਤੇ ਚਮਿਆਰੀ ਵੀ ਇੱਥੋਂ ਲਾਗੇ ਹੀ ਆ। ਤੇ ਪਹਿਲੀ ਵਾਰੀ ਆਪਾਂ ਇਸ ਘਰ ਦੇ ਵਿੱਚ ਤੁਹਾਨੂੰ ਵੀਡੀਓ ਵਿਖਾਉਣੀ, ਤਿੰਨ ਗਾਵਾਂ ਦਿਖਾਉਣੀਆਂ, ਤਿੰਨੇ ਜਿਹੜੀਆਂ ਗੱਭਣਾਂ ਤੁਹਾਨੂੰ ਦਿਖਾਉਣੀਆਂ। ਗੱਲਬਾਤ ਹੁਣ ਆਪਾਂ ਕਰਦੇ ਹਾਂ ਵੀਰ ਜੀ ਹੁਣਾਂ ਨਾਲ ਤੇ ਪੁੱਛਦੇ ਹਾਂ ਸਾਰੀ ਡਿਟੇਲ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਹੋਰ ਸੁਣਾਓ, ਠੀਕ ਠਾਕ ਜੀ?
ਵਧੀਆ ਭਾਈ ਵਧੀਆ, ਤੁਸੀਂ ਸੁਣਾਓ?
ਤੇ ਵਧੀਆ ਜੀ। ਤੇ ਵਪਾਰ ਦੇ ਕੰਮ ਵੀਰ ਜੀ ਆਪਣਾ?
ਹਾਂਜੀ ਵੀਰ ਜੀ, ਹਾਂਜੀ।
ਠੀਕ ਹੈ।
ਹਾਂਜੀ।
ਤੇ ਅੱਜ ਤਿੰਨ ਗਾਵਾਂ ਫਿਰ ਹਨਾ ਆਪਣੇ ਕੋਲ?
ਹਾਂਜੀ, ਤਿੰਨੇ ਗੱਭਣਾਂ ਜੀ।
ਤਿੰਨੇ ਗੱਭਣਾਂ ਵਾ।
ਹਾਂਜੀ ਵੀਰ ਜੀ।
ਚਲੋ ਨਾਮ ਦੱਸ ਦੇ ਕਰੀ ਆਪਣਾ।
ਨਾਮ ਵੀਰ ਜੀ ਮੇਰਾ ਬਿਕਰਮਜੀਤ ਜੀ, ਪਿੰਡ ਨਾਨੋਕੇ ਜੇ, ਤਹਿਸੀਲ ਅਜਨਾਲਾ, ਡਿਸਟ੍ਰਿਕਟ ਅੰਮ੍ਰਿਤਸਰ।
ਹਾਂਜੀ। ਤੇ ਫੋਨ ਨੰਬਰ ਵੀ ਬੋਲ ਦਿਓ ਇੱਕ ਵਾਰੀ।
ਫੋਨ ਨੰਬਰ ਵੀਰ ਜੀ ਅਠਾਨਵੇਂ ਇੱਕ ਸੌ ਚਾਲੀ ਚਾਰ ਜੀਰੋ ਜ਼ੀਰੋ ਛਿਆਸੀ।
ਠੀਕ ਹੈ ਜੀ।
ਹਾਂਜੀ।
ਤੇ ਤਿੰਨ ਆ ਗੱਭਣਾਂ ਤਿੰਨੇ ਹੀ। ਤੇ ਚਲੋ ਸ਼ੁਰੂਆਤ ਫਿਰ ਜਿਹੜੀ ਇੱਧਰ ਆ ਪਹਿਲੇ ਨੰਬਰ ਤੇ ਹੀ ਹੈ ਜਿਹੜੀ, ਇਹਦੇ ਤੋਂ ਹੀ ਆਪਾਂ ਕਰਨੀ ਹੈ।
ਹਾਂਜੀ। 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 ਇਹਦੇ ਭਾਜੀ, ਹਾਂਜੀ, ਇਹਦੇ ਦਿਨ ਰਹਿੰਦੇ ਜੇ ਦਸ ਕੁ ਦਿਨ ਰਹਿੰਦੇ ਜੀ।
ਚੰਗੇ ਕੱਦ ਕਾਠ ਵਾਲੀ ਆ। ਅੱਛਾ, ਦਸ ਦਿਨ ਖੜਦੀ ਆ।
ਹਾਂਜੀ ਹਾਂਜੀ।
ਤੇ ਕਿੰਨਾ ਕੁ ਦੁੱਧ ਚਵਾ ਜੂਗੀ?
ਦੁੱਧ ਭਾਜੀ ਇਹਨੇ ਪਹਿਲੇ ਸੂਏ ਦਿੱਤਾ ਜੀ ਸੋਲਾਂ ਕੁ ਲੀਟਰ, ਐਤਕੀ ਅਠਾਰਾਂ ਕੁ ਦਊਗੀ।
ਅੱਛਾ ਅੱਛਾ, ਪਹਿਲੇ ਸੋਏ ਸੋਲਾਂ ਕੁ ਜਿਹੜੇ ਇਹਨੇ ਚਵਾਇਆ।
ਹਾਂਜੀ। ਹਾਂਜੀ ਹਾਂਜੀ।
ਲਿਆ ਫਿਰ ਤੋਰਦੀਆਂ ਇਹਨੂੰ। ਥਣ ਦੇਖ ਸਕਦੇ ਤੇ ਇੱਕ ਵਾਰੀ ਲਾਗੇ ਤੋਂ। ਅਜੇ ਦਸ ਦਿਨ ਹੀ ਖੜਦੀ ਆ। ਬਾਕੀ ਸਿੰਗ ਜਿਹੜੇ ਇਹਦੇ ਹੈਗੇ ਆ। ਲੈ ਜਾ ਵੀਰ ਜੀ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਵੀ ਜਿਹੜੀ ਚੰਗੀ ਆ, ਬੋਡੀ weight ਦੀ ਵੀ ਚੰਗੀ ਆ। ਬਾਕੀ ਮੌਸਮ ਠੰਡਾ ਹੋਣ ਕਰਕੇ ਨਵਾਈਆਂ ਨਵਾਈਆਂ ਨਹੀਂ ਆ। ਉਸ ਤਰ੍ਹਾਂ ਜਿਹੜੀਆਂ ਰੰਗਬਾਜ਼ ਵਾਲੀਆਂ, ਰੰਗਬਾਜ਼ ਸੋਹਣੀਆਂ ਗਾਵਾਂ ਵਾ ਰੰਗ ਰੰਗ ਪੱਖੋਂ ਵੇਖੀਏ ਤੇ। ਹਾਂ, ਦੇਖ ਸਕਦੇ ਦਸ ਕੁ ਦਿਨ ਹੀ ਜਿਹੜੀ ਇਹਨੇ ਸੂਣ ਚ ਖੜਨੀ ਆ। ਤੇ ਕੀ ਰੱਖਣਾ ਵੀਰ ਜੀ ਇਹਦਾ ਫਿਰ ਮੁੱਲ ਆਪਾਂ?
ਵੀਰ ਜੀ ਮੁੱਲ ਤਾਂ ਭਾਵੇਂ ਜਿੰਨਾ ਮਰਜ਼ੀ ਕਰਾ ਲਓ, ਤੁਹਾਨੂੰ ਪਤਾ ਵਿਕਦੀ ਆ।
ਹਾਂ ਹਾਂਜੀ ਹਾਂਜੀ।
ਮੁੱਲ ਤੇ ਭਾਜੀ ਕਰਦੇ ਪੈਂਤਾਲੀ ਹਜ਼ਾਰ।
ਅੱਛਾ, ਕਿੰਨੇ ਦੀ ਦੇ ਦੇਣੀ ਆਪਾਂ?
ਹਾਂਜੀ। ਬਤਾਲੀ ਦੇ ਦਾਂਗੇ।
ਬਤਾਲੀ ਹਜ਼ਾਰ ਦੀ ਦੇ ਦੋਗੇ? ਹੋਰ ਕਰ ਦੋਗੇ ਮਾਨਤਾਨ?
ਹੋਰ ਕਰ ਦਾਂਗੇ ਭਾਜੀ, ਮੌਕੇ 'ਤੇ ਚਾਲੀ ਦੇ ਦਾਂਗੇ।
ਅੱਛਾ, ਚਾਲੀ ਹਜ਼ਾਰ ਦੀ ਦੇ ਦੋਗੇ।
ਹਾਂਜੀ ਹਾਂਜੀ।
ਬਾਕੀ ਚਲੋ ਕੋਈ ਵੀਰ ਫੋਨ ਲਾਵੇ,
ਹਾਂਜੀ, ਕੋਈ ਫੋਨ ਲਾਵੇ ਕੋਈ ਨਹੀਂ, ਹੋਰ ਕਰ ਦਾਂਗੇ ਮਾਨਤਾਨ।
ਪਹਿਲੀ ਵੀਡੀਓ ਆ, ਖਾਲੀ ਨਾ ਮੋੜਿਓ ਕਿਸੇ ਨੂੰ।
ਹਾਂਜੀ। ਨਹੀਂ ਭਾਈ, ਨਹੀਂ, ਕੋਈ ਗੱਲ ਨਹੀਂ।
ਠੀਕ ਹੈ ਜੀ। ਬਾਕੀ ਜਿਹੜੇ ਵੀਰ ਨੂੰ ਪਸੰਦ ਆਉਂਦੀ ਇੱਕ ਵਾਰੀ ਫੋਨ ਲਾਵੇ, ਮਾਨਤਾਨ ਖੁੱਲੀ ਹੋਣਗੇ ਸਾਰੇ।
ਹਾਂਜੀ ਭਾਜੀ, ਹੋਰ ਕਰ ਦਾਂਗੇ, ਕੋਈ ਚੱਕਰ ਨਹੀਂ।
ਤੇ ਜਿਹੜੀ ਇਹ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ, ਇਹ ਤੀਸਰਾ ਸੂਆ ਜਿਹੜਾ ਇਹਦਾ।
ਹਾਂਜੀ ਭਾਜੀ, ਇਹ ਤੀਜੇ ਸੂਏ ਸੂਈ ਹੈ। ਹਾਂਜੀ, ਤੇ ਇਹਦੇ ਦਿਨ ਪੰਦਰਾਂ ਰਹਿੰਦੇ ਜੀ।
ਅੱਛਾ, ਪੰਦਰਾਂ ਦਿਨ ਖੜਦੀ ਆ।
ਹਾਂਜੀ, ਇਹ ਪੰਦਰਾਂ ਖੜਦੀ ਜੇ ਤੇ ਉਹ ਦਸ ਖੜਦੀ ਹੈ।
ਠੀਕ ਹੈ।
ਹਾਂਜੀ।
ਤੇ ਇਹਨੇ ਕਿੰਨਾ ਕੁ ਦੁੱਧ ਚਵਾਇਆ ਜੀ ਪਿਛਲੇ ਸੂਏ?
ਇਹਨੇ ਭਾਜੀ ਪਿਛਲੇ ਸੂਏ ਦਾ ਬਾਈ ਲੀਟਰ ਦਿੱਤਾ ਜੀ।
ਅੱਛਾ, ਬਾਈ ਲੀਟਰ ਜਿਹੜਾ ਦੁੱਧ ਇਹਨੇ ਚਵਾਇਆ।
ਹਾਂਜੀ। ਹਾਂਜੀ ਹਾਂਜੀ।
ਉਸ ਤਰ੍ਹਾਂ ਜਿਹੜੀ ਭਾਰੇ ਪੱਲੇ ਦੀ ਗਾਂ ਵਾ, ਚੰਗੇ ਬੋਡੀ ਸਟਰਕਚਰ ਦੀ ਆ।
ਬਾਕੀ ਦਿਨ ਜੇ ਪੰਦਰਾਂ ਖੜਦੀ ਹੈ, ਚੰਗੀ ਤਿਆਰ ਹੋਣੀ ਹੈ ਵੀ ਥੱਲੇ। ਹਵਾਨੇ 'ਚ ਢਿੱਲਾਂ ਢੁੱਲਾਂ ਕਾਫੀ ਆ ਤੇ ਥਣ ਵੀ ਇਹਦੇ ਦੇਖ ਸਕਦੇ ਲਾਗੇ ਤੋਂ ਮਿਲਕ ਵੀ ਵੀ। ਤੇ ਇਹਦਾ ਵੀਰ ਜੀ ਕੀ ਰੱਖਣਾ ਮੁੱਲ ਫਿਰ ਆਪਾਂ?
ਇਹਦਾ ਭਾਜੀ ਕਰਦੇ ਪਚਵੰਜਾ ਹਜ਼ਾਰ ਰੁਪਈਆ।
ਅੱਛਾ, ਇਹ ਕਿੰਨੇ ਦੀ ਦੇਣੀ ਆਪਾਂ?
ਹਾਂਜੀ। ਇਹ ਭਾਜੀ ਦੇ ਦਾਂਗੇ ਪੰਜਾਹ ਦੀ।
ਪੰਜਾਹ ਹਜ਼ਾਰ ਦੀ ਦੇ ਦੋਗੇ।
ਹਾਂਜੀ।
ਚਲੋ ਬਾਕੀ ਮਾਨਤਾਨ ਮੌਕੇ ਤੇ ਹੋਰ ਹੋ ਜਾਊਗਾ।
ਹਾਂਜੀ, ਹੋਰ ਕਰ ਦਾਂਗੇ।
ਚਲੋ ਕੋਈ ਫੋਨ ਲਾਵੇ ਇੱਕ ਵਾਰੀ, ਮਾਨਤਾਨ ਜਿਹੜਾ ਹੋ ਜਾਊਗਾ ਚੰਗੀ ਤਰ੍ਹਾਂ।
ਹਾਂਜੀ। ਹਾਂਜੀ, ਹੋਰ ਕਰ ਦਾਂਗੇ, ਮੌਕੇ 'ਤੇ ਕਰ ਦਾਂਗੇ ਕੋਈ ਨਹੀਂ।
ਇੱਕ ਵਾਰੀ ਇਹ ਚੰਗੀ ਤਰ੍ਹਾਂ ਫਿਰ ਤੋਂ ਦੇਖ ਸਕਦੇ ਜੀ। ਇੱਕ ਵਾਰੀ ਵੀਰ ਜੀ ਚਿਹਰਾ ਦਿਖਾਇਓ ਇਹਦਾ, ਇੱਧਰ ਨਾ ਕਰਿਓ ਇੱਕ ਮਿੰਟ, ਫੇਸ ਵਿਖਾ ਦਈਏ ਇਹਦਾ ਚੰਗੀ ਤਰ੍ਹਾਂ। ਹਾਂ ਦੇਖ ਸਕਦੇ ਜੀ। ਠੀਕ ਹੈ ਜੀ। ਹੁਣ ਇੱਕ ਐਂਡ ਤੇ ਤੁਹਾਨੂੰ ਹੋਰ ਦਿਖਾਉਣੀ ਹੈ। ਇਹ ਵੀ ਗੱਭਣੀ ਆ ਜੇ, ਟਾਈਮ ਥੋੜ੍ਹਾ ਵੱਧ ਖੜਦੀ ਹੈ। ਥਣ ਦੇਖ ਸਕਦੇ ਇਹਦੇ ਵੀ ਲਾਗੇ ਤੋਂ। ਤੇ ਦੱਸੀਏ ਵੀਰ ਜੀ ਇਹਦੇ ਬਾਰੇ ਵੀ?
ਇਹ ਵੀਰ ਜੀ ਦੂਜੇ ਸੂਏ ਸੂਣੀ ਜੇ।
ਹਾਂਜੀ,
ਹਾਂਜੀ, ਤੇ ਇਹਨੂੰ ਇੱਕ ਤਰੀਕ ਨੂੰ ਲੱਗਣਾ ਨੌਵਾਂ ਮਹੀਨਾ।
ਠੀਕ ਆ।
ਹਾਂਜੀ।
ਤੇ ਮਤਲਬ ਜੇ ਮਹੀਨਾ ਖੜਦੀ ਆ ਇਹ, ਮਹੀਨਾ ਸਵਾ ਮਹੀਨਾ ਜੇ ਲੈ ਜਾਊਗੀ।
ਹਾਂਜੀ, ਇਹ ਮਹੀਨਾ ਕੱਚੀ ਜੇ ਜੀ। ਹਾਂਜੀ ਹਾਂਜੀ।
ਤੇ ਇਹ ਕਿੰਨਾ ਕੁ ਦੁੱਧ ਚਵਾਈ ਜਾਊਗੀ?
ਇਹ ਭਾਈ ਚੌਦਾਂ ਪੰਦਰਾਂ ਲੀਟਰ ਚਵਾਈ ਜਾਊਗੀ। ਹਾਂਜੀ।
ਅੱਛਾ, ਚੌਦਾਂ ਪੰਦਰਾਂ ਲੀਟਰ ਜਿਹੜਾ ਚਵਾਈ ਜਾਊਗੀ।
ਹਾਂਜੀ ਹਾਂਜੀ, ਪਹਿਲੇ ਸੂਏ ਦਿੱਤਾ ਨੇ ਬਾਰਾਂ ਤੇਰਾਂ ਲੀਟਰ।
ਲਿਆ ਫਿਰ। ਅੱਛਾ, ਤੋਰਦੀ ਹੈ ਫਿਰ ਇਹਨੂੰ।
ਹਾਂਜੀ।
ਬਾਕੀ ਇਹ ਹੈ ਕਿ ਜਿਹੜਾ ਕੋਈ ਵੀਰ ਲੈ ਜਾਊਗਾ ਸਾਂਭ ਵਾਲਾ, ਫਿਰ ਜਿੱਦਣ ਇਹ ਤਿਆਰ ਹੋਣੀਆਂ ਵਾ ਉੱਦਣ ਥੋੜ੍ਹੇ ਪੈਸੇ ਨਾਲ ਹੋਰ ਜੋੜ ਦੇਣਗੀਆਂ। ਉਸ ਤਰ੍ਹਾਂ ਗਾਵਾਂ ਤਿੰਨੇ ਜਿਹੜੀਆਂ ਵਾ ਚੰਗੇ ਰੰਗ ਰੂਪ ਵਾਲੀਆਂ ਵਾ, ਚੰਗੇ ਕੱਦ ਕਾਠ, ਚੰਗੇ ਬੋਡੀ weight ਵਾਲੀਆਂ। ਇਹ ਅਜੇ ਮਹੀਨਾ ਸਵਾ ਮਹੀਨਾ ਜਿਹੜਾ ਖੜਦੀ ਆ ਸੂਣ 'ਚ। ਬਾਕੀ ਜਿਹੜੇ ਕਿਸੇ ਵੀਰ ਨੂੰ ਕੋਈ ਵੀ ਪਸੰਦ ਆਉਂਦੀ ਆ, ਇੱਕ ਵਾਰੀ ਫੋਨ ਜ਼ਰੂਰ ਲਾਵੇ, ਮਾਨਤਾਨ ਜਿਹੜਾ ਸਾਰੀਆਂ 'ਚ ਹੀ ਹੋਊਗਾ। ਤੇ ਕੀ ਰੱਖੀਏ ਵੀਰ ਜੀ ਫਿਰ ਇਹਦਾ ਮੁੱਲ ਆਪਾਂ?
ਇਹਦਾ ਵੀਰ ਜੀ ਮੁੱਲ ਤੇ ਹੁਣ ਦੇ ਕਰਦੇ ਤੀਹ ਹਜ਼ਾਰ ਰੁਪਈਆ।
ਅੱਛਾ,
ਬਾਕੀ ਇਹ ਕੱਚੀ ਕੱਚੀ ਕਰਕੇ ਤੁਹਾਨੂੰ ਦੇ ਦਾਂਗੇ ਪੰਜੀ ਹਜ਼ਾਰ ਰੁਪਏ ਦੀ।
ਪੰਜੀ ਹਜ਼ਾਰ ਦੀ। ਉਹ 'ਚੋਂ ਅੱਛਾ, ਉਹ 'ਚੋਂ ਇਹਦਾ ਜੈਸ ਨੋ ਹੀ ਕਰਦੀ ਹੈ ਬਿਲਕੁਲ ਹੀ।
ਹਾਂਜੀ, ਹੋਰ ਛੱਡ ਦਾਂਗੇ। ਜੈਸ ਨੋ ਭਾਈ ਤੇਈ ਹਜ਼ਾਰ ਦੇ ਦਾਂਗੇ।
ਅੱਛਾ, ਜੈਸ ਨੋ ਹੀ ਤੇਈ ਹਜ਼ਾਰ ਦੀ ਹੈ, ਇਹ 'ਚੋਂ ਹੁਣ ਛੋਟ ਹੀ।
ਹਾਂਜੀ, ਉਹ 'ਚ ਛੋਟ ਹੀ ਹੋਣੀ ਜੇ।
ਠੀਕ ਹੈ ਜੀ।
ਹਾਂਜੀ।
ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਵੀਰ ਜੀ।
ਬਾਕੀ ਥਣ ਥੁਣ ਓਕੇ ਸਾਰੀਆਂ ਦੇ?
ਹਾਂਜੀ, ਓਕੇ ਸਹੀ, ਸਾਰੇ ਓਕੇ।
ਠੀਕ ਹੈ ਜੀ, ਠੀਕ ਹੈ ਵੀਰ ਜੀ, ਬਹੁਤ ਬਹੁਤ ਧੰਨਵਾਦ ਜੀ।
ਹਾਂਜੀ ਹਾਂਜੀ।
ਬਾਕੀ ਤਿੰਨੇ ਗੱਭਣਾਂ ਵਾ, ਇੱਥੇ ਆਓ, ਆਪਣੀਆਂ ਪਾਸ ਕਰੋ ਤਸੱਲੀ ਕਰਕੇ, ਆਪਣੀ ਸਮਝ ਤੇ ਆਪਣੀ ਜ਼ਿੰਮੇਵਾਰੀ ਤੇ ਖੜੋ ਜੀ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।